ਮੌਤ ਦੇ ਰਹੱਸ ਜਿਹੜੇ ਆਮ ਨਹੀਂ ਦੱਸੇ ਜਾਂਦੇ। ਕੌਣ ਦੱਸੇ? ਉਹੀ ਦੱਸੇ ਜਿਹਨੇ ਮੌਤ ਨੂੰ ਜਿੱਤਿਆ, ਮੌਤ ਤੋਂ ਪਾਰ ਗਿਆ, ਉਹੀ ਜਾਣ ਸਕਦਾ। ਤਦੇ ਹੀ ਸਾਧੂ ਸੰਤ ਰੱਬ ਦੇ ਪਿਆਰੇ ਜਨ ਮੌਤ ਤੋਂ ਪਾਰ ਦੀਆਂ ਗੱਲਾਂ ਕਰਦੇ ਆ, ਮੌਤ ਨੂੰ ਜਿੱਤ ਲਿਆ। ਵਿਗਿਆਨੀ ਲੋਕ, ਪੜ੍ਹੇ ਲਿਖੇ ਲੋਕ, ਦਿਮਾਗੀ ਪੱਧਰ ਤੱਕ ਗੱਲਾਂ ਕਰਨ ਵਾਲੇ, ਉਹ ਤੇ ਇਸ ਚੀਜ਼ ਨੂੰ ਕੰਡੈਮ ਵੀ ਕਰਦੇ, ਕੱਟਦੇ ਵੀ ਹੈ ਵੀ ਕੋਈ ਮਰਨ ਤੋਂ ਬਾਅਦ ਦੀ ਕੋਈ ਯਾਤਰਾ ਨਹੀਂ, ਰੂਹ ਦਾ ਕੋਈ ਸਫ਼ਰ ਨਹੀਂ ਹੈਗਾ, ਮਰ ਗਏ ਬਸ ਮਿੱਟੀ ਰਲ ਗਏ, ਉਹ ਕਹਿੰਦੇ। ਪਰ ਸੰਤ ਜਨ ਇਹ ਕਹਿੰਦੇ ਆ ਵੀ ਜਿਤ ਦਿਹਾੜੈ ਧਨਵਰੀ ਸਾਹੇ ਲਏ ਲਿਖਾਏ। ਜਿਵੇਂ ਕਿਸੇ ਲੜਕੀ ਦਾ ਵਿਆਹ ਹੁੰਦਾ, ਵਿਆਹ ਵਾਲੇ ਦਿਨ ਦੀ ਚਿੱਠੀ ਸ਼ਾਹਾ ਲਿਖਿਆ ਜਾਂਦਾ ਤੇ ਫਿਰ ਬਰਾਤ ਆ ਜਾਂਦੀ ਹੈ ਉਸੇ ਦਿਨ। ਇਉਂ ਹੀ ਜਿੰਦ ਨੂੰ ਵਿਆਹੁਣ ਵਾਸਤੇ ਜਿਹੜੀ ਡੇਟ ਲਿਖੀ, ਜਿਤ ਦਿਹਾੜੈ ਧਨਵਰੀ ਸਾਹੇ ਲਏ ਲਿਖਾਏ, ਮਲਕ ਜੇ ਕੰਨੀ ਸੁਣੀਦਾ, ਜਿਸ ਮਲਕ ਫਰਿਸ਼ਤੇ ਨੂੰ ਕੰਨਾਂ ਨਾਲ ਕੇਵਲ ਸੁਣਿਆ ਸੀ ਵੀ ਹੈਗਾ ਹੈਗਾ, ਗੁਰੂ ਜੀ ਕਹਿੰਦੇ ਉਹ ਉਸ ਦਿਨ ਫਿਰ ਮੂੰਹ ਦਿਖਾਲੇ ਆਏ। ਬਾਬਾ ਫਰੀਦ ਜੀ ਦਾ ਸ਼ਲੋਕ ਹੈ। ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ। ਜਿੰਦ ਨੂੰ ਕੱਢ ਲੈਂਦਾ ਹੱਡਾਂ ਦੇ ਵਿੱਚੋਂ, ਸ਼ਰੀਰਾਂ ਦੇ ਵਿੱਚੋਂ। ਸਾਹੇ ਲਿਖੇ ਨਾ ਚੱਲਣੀ ਜਿੰਦੂ ਕੋ ਸਮਝਾਏ। ਜਿੰਦ ਨੂੰ ਸਮਝਾ ਜਾਂਦਾ ਉਹ ਵੀ ਜਿਹੜਾ ਟਾਈਮ ਲਿਖਿਆ ਹੋਇਆ ਉਹ ਮੁੜਨਾ ਨਹੀਂ ਹੈਗਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪ੍ਰਣਾਏ। ਜਿੰਦ ਵਹੁਟੀ ਹੈ ਤੇ ਮੌਤ ਫਿਰ ਪ੍ਰਾਹੁਣਾ ਹੈ, ਲਾੜਾ ਬਣ ਕੇ ਆਉਂਦਾ ਤੇ ਫਿਰ ਵਿਆਹ ਕੇ ਲੈ ਜਾਂਦਾ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪ੍ਰਣਾਏ, ਆਪਣ ਹੱਥੀਂ ਜੋਲ ਕੈ ਕਹਿ ਗਲ ਲੱਗੈ ਧਾਏ, ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ। ਆਪਣੇ ਹੱਥੀਂ ਤੋਰਨੀ ਪਏਗੀ ਜਿੰਦ, ਫਿਰ ਕਿਹਦੇ ਗਲ ਲੱਗੂਗਾ ਸਰੀਰ? ਕਿਸੇ ਦੇ ਵੀ ਨਹੀਂ, ਥੱਲੇ ਡਿੱਗਿਆ ਰਹਿ ਜਾਊ। ਫਰੀਦ ਜੀ ਕਹਿੰਦੇ ਆਵਾਜ਼ਾਂ ਪੈ ਰਹੀਆਂ ਨੇ ਤੁਹਾਨੂੰ, ਅਸੀਂ ਕੀੜੀ ਦਾ ਅਰਥ ਹੁੰਦਾ ਆਵਾਜ਼, ਤੁਹਾਨੂੰ ਆਵਾਜ਼ ਮਾਰ ਮਾਰ ਕੇ ਕਹਿ ਰਹੇ ਹਾਂ। ਖੜਾ ਨਾ ਆਪ ਮੁਹਾਏ, ਖੜਾ ਖੜਾ ਆਪਣੇ ਆਪ ਨੂੰ ਠਗਾਈ ਨਾ ਜਾ, ਠੱਗਿਆ ਜਾ ਰਿਹਾ, ਫਿਰਦੇ ਵਣਜਾਰੇ ਫਿਰਦੇ ਠਗਵਾੜੇ ਹੋਏ ਦੇਖੀ ਨਾ ਠੱਗਿਆ ਜਾਈ। ਪਰ ਹੋ ਰਿਹਾ ਐਸਾ। ਜ਼ਿੰਦਗੀ ਦਾ ਸਫ਼ਰ ਤਾਂ ਦਿਖਦਾ ਹੈ, ਪਰ ਰੂਹ ਦਾ ਸਫ਼ਰ ਨਹੀਂ। ਉਹਦੇ ਬਾਰੇ ਗੁਰੂ ਜੀ ਨੇ 12 ਮਾਹ ਵਿੱਚ ਲਿਖਿਆ, ਜਿਤ ਦਿਨ ਦੇਹ ਵਿਨਸਸੀ ਗੁਰੂ ਅਰਜਨ ਦੇਵ ਜੀ, ਤਿਤ ਵੇਲਾ ਕਹਿਸਨ ਪ੍ਰੇਤ। ਜਿੱਦਣ ਦੇਹ ਇਸ ਦੇਹ ਨਾਲੋਂ ਰੂਹ ਦਾ ਸੰਬੰਧ ਟੁੱਟ ਗਿਆ, ਸਰੀਰ ਚੋਂ ਨਿਕਲ ਗਿਆ ਸੂਖਮ ਸਰੀਰ, ਇਸ ਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਦਾ ਨਿਕਲ ਜਾਣਾ ਹੋ ਗਿਆ।
ਜਿਤ ਵੇਲੇ ਦੇਹ ਵਿਨਸਸੀ, ਗੁਰੂ ਜੀ ਕਹਿੰਦੇ ਤਿਤ ਵੇਲੇ ਕਹਿਸਨ ਪ੍ਰੇਤ। ਆ ਦੁਨੀਆ ਦੇ ਲੋਕਾਂ ਕੋਲ ਹੋਰ ਕੁਛ ਸ਼ਬਦ ਹੈ ਨਹੀਂ, ਇਹ ਕਹਿਣਗੇ ਜੀ ਪ੍ਰੇਤ ਆਤਮਾ ਹੋ ਗਈ, ਪ੍ਰੇਤ ਹੋ ਗਿਆ, ਬੀਤ ਚੁੱਕਿਆ, ਮਰ ਗਿਆ। ਜਿਤ ਵੇਲੇ ਦੇਹ ਵਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ। ਫਿਰ ਗੁਰੂ ਅਰਜਨ ਦੇਵ ਜੀ ਅੱਗੇ ਦੀ ਯਾਤਰਾ ਦਾ ਜ਼ਿਕਰ ਕਰਦੇ, ਕਹਿੰਦੇ ਫੜ ਲਿਆ ਜਾਂਦਾ ਅਸਲ ਦੇ ਵਿੱਚ ਇਹਨੂੰ ਜਮਦੂਤ ਲੈ ਕੇ ਜਾਂਦੇ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਤੇ ਲੈ ਕੇ ਕਿੱਥੇ ਜਾਂਦੇ? ਕਿਸੇ ਨੂੰ ਭੇਤ ਦੱਸਦੇ ਥੋੜਾ ਨੇ, ਕੋਈ ਨਕਸ਼ਾ ਥੋੜਾ ਛੱਡ ਜਾਂਦੇ। ਤੇ ਸੰਗੀ ਸਾਥੀ ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਨਾਲ ਮੋਹ ਸੀ ਨਾ, ਜਿਨ੍ਹਾਂ ਬਿਨਾਂ ਰਹਿੰਦਾ ਨਹੀਂ ਸੀ, ਜਿਨ੍ਹਾਂ ਨਾਲ ਰੋਜ਼ ਗੱਲ ਕਰਦਾ ਸੀ, ਜਿਨ੍ਹਾਂ ਨੂੰ ਆਪਣੇ ਯਾਰ ਜਿਗਰੀ ਪਿਆਰੇ ਕਹਿੰਦਾ ਸੀ, ਕਹਿੰਦੇ ਉਹ ਪਿਆਰ ਟੁੱਟ ਜਾਂਦਾ ਤੇ ਇੱਕ ਖਿੰਨ ਵਿੱਚ ਛੱਡ ਕੇ ਪਰੇ ਹੋ ਜਾਂਦੇ ਆ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ, ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਇਹਦੀ ਬਾਂਹ ਮਰੋੜ ਲਈ ਜਾਂਦੀ ਦੂਤਾਂ ਵੱਲੋਂ ਪਾਪੀ ਬੰਦੇ ਦੀ, ਤਨ ਕੰਬਦਾ ਹੁੰਦਾ ਇਦਾਂ, ਇਹਦਾ ਫਿਰ ਬੜਾ ਡਰਦਾ, ਭੈ ਭੀਤ ਹੁੰਦਾ ਸੂਖਮ ਸਰੀਰ। ਰੰਗ ਕਦੇ ਕਾਲਾ ਹੁੰਦਾ ਤੇ ਕਦੇ ਚਿੱਟਾ ਹੁੰਦਾ, ਬੱਗਾ ਪੈ ਜਾਂਦਾ, ਰੰਗ ਬਦਲਦਾ, ਦੁਖੀ ਹੁੰਦਾ। ਇਹ ਅੱਗੇ ਦੀ ਯਾਤਰਾ ਗੁਰਬਾਣੀ ਮੰਨਦੀ ਹੈ, ਜਿਹਦੇ ਬਾਰੇ ਬਾਣੀ ਵਿੱਚ ਬੜਾ ਸਪਸ਼ਟ ਲਿਖਿਆ, ਪੁਰਸਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ। ਉਹ ਪੁਲ ਹੈ ਜਿਹਨੂੰ ਸਲਾਤ ਪੁਲ ਕਹਿੰਦੇ ਆ, ਜਿੱਥੋਂ ਦੀ ਲੰਘਣਾ ਬੜਾ ਔਖਾ ਹੈ, ਉੱਥੋਂ ਦੀ ਹਰੇਕ ਬੰਦੇ ਨੂੰ ਲੰਘਣਾ ਪਏਗਾ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਲਈ ਅਗਲਾ ਰਾਹ ਸੌਖਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਮਸ਼ੱਕਤ ਮਿਹਨਤ ਕੀਤੀ, ਨਾਨਕ ਤੇ ਮੁਖ ਉਜਲੇ। ਉਹਨਾਂ ਦੇ ਮੂੰਹ ਉਹ ਹਨੇਰੇ ਦੇ ਵਿੱਚ ਚਾਨਣ, ਜਿਵੇਂ ਆ ਲਾਈਟਾਂ ਨਹੀਂ ਲੱਗੀਆਂ, ਇਹ ਲਾਈਟਾਂ ਚਾਨਣ ਦਿੰਦੀਆਂ। ਉਹਨਾਂ ਗੁਰਮੁਖਾਂ ਦੇ ਮੂੰਹ ਹੈ ਜਿਹੜੇ ਉਹ ਉਜਲੇ ਹੋ ਜਾਣਗੇ, ਪਵਿੱਤਰ ਹੋ ਜਾਣਗੇ ਉੱਥੇ ਰੱਬ ਦੀ ਦਰਗਾਹ ਵਿੱਚ। ਤੇ ਨਾਲ ਆਖਿਆ ਕੇਤੀ ਛੁੱਟੀ ਨਾਲ, ਉਹਨਾਂ ਦੇ ਨਾਲ ਹੋਰ ਕਿੰਨੇ ਹੀ ਛੁੱਟ ਜਾਣਗੇ।